ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਸੀਂ ਦੇਖ ਰਹੇ ਹੋ aakliafamilyvlog। ਸੋ ਇੱਧਰ ਹੋ ਰਹੀ ਹੈ ਜੀ ਬਾਰਿਸ਼, ਪੈ ਰਿਹਾ ਜ਼ੋਰ ਨਾਲ ਪੂਰਾ ਮੀਂਹ। ਤੇ ਇੱਧਰ ਟੈਂਗ ਟੈਂਗ ਹਰਮਨ ਤੇ ਜਸਮਨ ਕੀ ਖਾਈ ਜਾਂਦਾ?
ਚਾਕਲੇਟ।
ਕਿੱਥੇ ਚਾਕਲੇਟ? ਹਾਂ,
ਬਾਹਰ ਦੀ। ਦੁਬਈ ਬਾਹਰ ਦੀ।
ਕਿੱਥੋਂ ਦੀ ਆ?
ਮੰਮਾ ਦੇ ਫਰੈਂਡ ਦੇ ਬੱਚਾ ਲੈ ਕੇ ਆਇਆ ਸੀ।
ਕੌਣ ਲੈ ਕੇ? ਕਿੱਥੋਂ?
ਕੈਨੇਡਾ।
ਓਏ, ਤੂੰ ਕਿੱਥੋਂ ਲੈ ਕੇ ਆਈ ਜਾਂਦਾ?
ਜੀ।
ਹੂੰ, ਇਹ 'ਚ ਹਾਂ,
ਮੰਮ- ਮੰਮਾ ਦੇ ਫਰੈਂਡ ਨੇ ਦਿੱਤੀ ਆ।
ਉਹ ਫਰੈਂਡ ਨੇ ਦਿੱਤੀ। ਚਲੋ ਓਏ, ਛਿੱਕਾ ਮਾਰੀ ਜਾਂਦਾ।
ਮਾਫੀ।
ਅਸੀਂ ਖੜੇ ਆ ਬਈ ਇਸ ਟਾਈਮ।
ਯਾਰ।
ਹਾਏ ਹਯਾਨ,
ਆ ਜਾ।
ਆਇਆ।
ਜਾਵੜਾ ਜਾਵਾ।
ਮੀਂਹ ਚ ਕਿਉਂ ਭਿੱਜੀ ਜਾਂਦਾ ਯਾਰ? ਜ਼ਰੂਰ ਭਿੱਜਣਾ ਮੀਂਹ 'ਚ। ਹਾਂ, ਕੀ ਆ?
ਹਾਂ।
ਕੀ ਕਰਨਾ ਆਗੇ? ਕੀ ਕਰਨਾ ਹੈ? ਇਹ ਬਈ ਹਯਾਨ ਸੀ, ਇਹ ਹਿੰਦੀ ਬੋਲਦਾ।
ਜਾਵਾ।
ਇਹ ਜਸਮਨ ਦਾ ਬੇਬੀ ਸੀਗਾ।
ਜਾਵਾ।
ਨਹੀਂ ਯਾਰ, ਮੀਂਹ 'ਚ ਜ਼ਰੂਰ ਭਿੱਜਣਾ ਆਪਾਂ। ਤੇ ਬਈ ਅਸੀਂ ਖੜੇ ਹੁਣ ਇਸ ਟਾਈਮ ਸਾਡੇ ਉੱਪਰਲੀ ਲੌਬੀ 'ਚ, ਠੀਕ ਹੈ। ਤੂੰ ਕਿੱਡਾ ਘੈਂਟ ਵਿਊ ਬਣਦਾ ਯਾਰ ਇੱਥੋਂ, ਹਨਾ? ਹਨਾ?
ਇਹ ਵਾਲੇ ਰੂਮ ਤੇ ਆਰਟ ਕਰਾਂਗੇ।
ਹੈ,
ਇਹ ਵਾਲੇ ਰੂਮ ਚ woodwork ਕਰਾਵਾਂਗੇ।
ਇਹ ਰੂਮ ਚ woodwork ਕਰੋ। ਨਹੀਂ ਯਾਰ, ਠੀਕ ਹੈ, ਵਧੀਆ। ਥੱਲੇ ਵੀ ਠੀਕ ਹੈ। ਇਹ ਬਈ ਸਾਡੇ ਪਾਮ ਨੇ, ਇਹ ਨਿੱਕੇ ਨਿੱਕੇ ਸੀ ਜਦੋਂ ਅਸੀਂ ਲਾਏ ਸੀ ਤੇ ਪੰਜ ਕੁ ਸਾਲਾਂ 'ਚ ਇਹਨਾਂ ਨੇ ਇੰਨੀ ਕੁ ਗਰੋਥ ਕੀਤੀ ਆ।
ਵੱਡੇ ਹੋ ਗਏ ਹੁਣ। ਨਹੀਂ, ਇਹ ਤਾਂ ਪਹਿਲਾਂ ਤੋਂ ਹੀ ਵੱਡੇ ਸੀਗੇ।
ਦਸ ਕੁ ਫੁੱਟ, ਦਸ ਕੁ ਫੁੱਟ ਉੱਚੇ ਉੱਚੇ ਹੋ ਗਏ ਆ ਪੰਜ ਸਾਲਾਂ 'ਚ।
ਹੈਂ?
ਹਾਂ, ਬਹੁਤ ਆ ਪੰਜ ਸਾਲਾਂ 'ਚ ਇੰਨੀ ਗਰੋਥ।
ਕਿੰਨੇ ਕਿੰਨੇ ਵਾਰੀ ਕਿੰਨੇ
ਯਾਰ ਮੈਨੂੰ ਨਹੀਂ ਕਰਨਾ ਆਉਂਦਾ ਹੈ। ਵਧੀਆ ਜੀ, ਕਿੱਡਾ ਸੋਹਣਾ ਮੌਸਮ ਆ।
ਆਪਣੀ ਗੱਡੀ ਵੀ ਨਹਾ ਰਹੀ ਆ।
ਹੈਂ,
ਗੱਡੀ ਵੀ ਨਹਾ ਰਹੀ ਆ ਆਪਣੀ।
ਗੱਡੀ ਬਣਾ ਰਹੀ ਆ। ਤੂੰ ਨਹਾ ਲਿਆ? ਹੂੰ,
ਹਾਂ, ਨਹਾ ਲਿਆ।
ਨਾ ਤਾਂ ਇਤਨਾ।
ਨਹਾ ਲਿਆ, ਠੀਕ ਹੈ। ਇੱਥੇ ਕਣੀਆਂ ਨਹੀਂ ਆਉਂਦੀਆਂ।
ਆ ਗਿਆ ਥੋੜੀ ਥੋੜੀ।
ਜ਼ੋਰ ਸੇ ਬੋਲ।
ਕਰ ਬਾਏ ਬਾਏ।
ਇਹ ਆ ਵੀ ਸਾਡਾ ਹਯਾਨ।
ਇੱਧਰ ਖੜਾ ਜਸਮਨ। ਜਸਮਨ ਦਾ ਨਾ ਮੀਂਹ 'ਚ ਭਿੱਜਣ ਨੂੰ ਦਿਲ ਕਰਦਾ ਤੇ ਪਰ ਅਸੀਂ ਜਸਮਨ ਨੂੰ ਥੱਲੇ ਨਹੀਂ ਜਾਣ ਦਿੰਦੇ, ਕਿਉਂਕਿ ਹਾਲੇ ਤੱਕ ਇਹ ਪੜ੍ਹਿਆ ਨਹੀਂ ਹੈ। ਇਹਨੂੰ ਆਖਿਆ ਤੂੰ ਪੜ੍ਹ ਲਾ, ਯਾਦ ਕਰਕੇ ਸੁਣਾ ਦੇ ਆਪਦੀ ਮਾਂ ਨੂੰ ਤੇ ਫਿਰ ਤੂੰ ਚਲਾ ਜਾਈ।
ਬਾਹਰ ਨੀਚ
ਹਾਂ ਹਾਂ, ਮੀਂਹ ਚਲਾ ਜਾਈ।
ਨਹੀਂ ਨਹੀਂ,
ਹਾਂ, ਉਹੀ ਕਿਹਾ, ਤੂੰ ਯਾਦ ਕਰਕੇ ਸੁਣਾ ਦੇ।
ਮੈਨੂੰ ਕੈਮਰਾ ਦੋ, ਮੈਨੂੰ ਦੋ।
ਕੈਮਰਾ ਤੈਨੂੰ ਕਦੋਂ ਮੈਂ ਹੈ ਨਾ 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 ਓਏ, ਕਿਤੇ ਸਿਰ ਤੇ ਕੀ ਆ ਓਏ? ਆ ਸਿਰ ਤੇ ਕਿਤਰੇ
ਕੀ ਇਹ ਸੱਟ ਵੱਜੀ ਗਈ ਹੈ।
ਸੱਟ ਵਜੇ ਸੀ। ਚੱਲ ਜਾ, ਤੂੰ ਯਾਦ ਕਰਕੇ ਸੁਣਾ ਦੇ ਯਾਰ,
ਅਬੇ ਫਿਰ ਵੀ ਨਹੀਂ ਜਾਣ ਦੇਣਾ।
ਜੀ ਕੇ ਯਾਦ ਕਰਕੇ ਸੁਣਾ, ਫਿਰ ਚਲਾ ਜਾਈ।
ਜਿੱਕਦਾ ਮੋਰਲ ਸਾਇੰਸ।
ਪਤਾ ਨਹੀਂ ਜੋ ਵੀ ਹੈ, ਤੇਰਾ ਦਿਲ ਕਰਦਾ ਥੱਲੇ ਖੇਡਣਾ ਹੈ। ਕਿੰਨਾ ਕੁ ਹੂੰ
ਬਹੁਤ ਉੱਥੇ ਭਰਿਆ ਪਿਆ, ਉੱਥੇ ਪਾਣੀ ਪੂਰਾ।
ਕਿੱਥੇ ਕੀ ਭਰਿਆ ਪਿਆ? ਫੇਰ ਪਾਣੀ 'ਚ ਜਾਣਾ ਤੂੰ?
ਜਾਣਾ
ਕਿਉਂ
ਯਾਰ, ਮਨ ਕਰ ਰਿਹਾ ਹੈ।
ਮਨ ਕਰਦਾ? ਫਿਰ ਤੂੰ ਉਹ ਸੁਣਾ ਦੇ ਨਾ ਯਾਰ, ਸਕੂਲ ਦਾ ਜਿਹੜਾ ਹੋਮਵਰਕ ਦਿੱਤਾ ਹੋਇਆ ਤੈਨੂੰ।
ਤੁਹਾਨੂੰ ਸੁਣਾ ਦਾ।
ਮੈਨੂੰ ਨਹੀਂ, ਆਪਦੇ ਮੰਮਾ ਨੂੰ ਸੁਣਾ ਦੇ, ਆਪਦੇ ਮੰਮਾ ਨੂੰ।
ਮੰਮਾ ਸੁੱਤੇ ਪਏ ਆ, ਆ ਜਾ ਉੜਨ ਦੋ।
ਅੱਛਾ ਨਹੀਂ ਯਾਰ, ਚਲੋ ਬਾਅਦ ਚ ਦੇਖਦੇ ਹਾਂ ਆਪਾਂ,
ਹਾਂ
ਬਾਅਦ ਚ ਦੇਖਦੇ ਹਾਂ। ਤੇ ਇਹ ਬਈ ਸਾਰਾ ਆਪਣੀ ਜਿਹੜੀ ਲੌਬੀ ਆ ਹਨਾ, ਇਹਦੇ ਚੋਂ ਸਾਰਾ ਵਿਊ ਆ, ਆ ਸਾਰੇ ਦਿਸ ਰਿਹਾ ਵਿਊ, ਬਹੁਤ ਘੈਂਟ ਆ ਵਿਊ ਇੱਥੋਂ। ਇਹ ਸਾਰੇ ਸਾਡੇ ਆਸੇ ਪਾਸੇ ਸਾਰੇ greenerea ਆ ਤੇ ਘੈਂਟ ਲੱਗਦਾ ਹੁੰਦਾ ਜਦੋਂ ਆਪਾਂ ਇੱਥੇ ਖੜ੍ਹ ਕੇ ਚਾਹ ਪੀਂਦੇ ਹਾਂ। ਕਈ ਵਾਰੀ ਅਸੀਂ ਇੱਥੇ ਖੜ੍ਹ ਕੇ ਚਾਹ ਪੀਂਦੇ ਹੁੰਦੇ ਹੈਗੇ ਜਾਂ ਬੈਠ ਕੇ, ਜਿਵੇਂ ਵੀ ਆ, ਵੀ ਘੈਂਟ ਲੱਗਦਾ ਹੁੰਦਾ ਹੈਗਾ।
ਪਾਪਾ ਪਾਪਾ ਮੈਨੂੰ ਲਿਖ ਕੇ ਦਿਖਾ ਦੋ ਉਹ ਕੰਮ ਜਿਹੜਾ ਮੇਰਾ ਹੈਗਾ ਤੁਹਾਨੂੰ।
ਕੀ ਕਿਹਨੂੰ? ਚੱਲ ਠੀਕ ਹੈ, ਲਿਖ ਕੇ ਦਿਖਾ ਦੇ,
ਮੈਂ ਜਾਵੜਾ।
ਫਿਰ ਚਲਾ ਜਾਈਂ ਉਸ ਤੋਂ ਬਾਅਦ। ਠੀਕ ਹੈ। ਹਾਂ, ਜੇ ਆਪਾਂ ਮੌਸਮ ਦੀ ਗੱਲ ਕਰੀਏ ਬਈ, ਮੌਸਮ ਪੂਰਾ ਠੰਡਾ ਹੋ ਚੁੱਕਿਆ ਹੁਣ ਤੇ ਪੂਰਾ ਘੈਂਟ ਮਾਹੌਲ ਆ, ਠੰਡਾ ਠੰਡਾ। ਇੱਧਰ ਚੱਲ ਰਿਹਾ ਆਪਣੇ ਘਰੇ ਬਈ ਮਿਸਤਰੀਆਂ ਦਾ ਕੰਮ, woodwork ਚੱਲ ਰਿਹਾ। ਤੇ ਇੱਧਰ ਬਾਈ ਮਨਜੀਤ, ਕੀ ਹਾਲ ਆ ਮਨਜੀਤ?
ਠੀਕ ਹੈ ਵੀਰ ਜੀ।
ਠੀਕ ਹੈ।
ਹੂੰ।
ਤੇ ਇੱਧਰ ਬਾਈ ਠੇਕੇਦਾਰ ਬਾਈ ਜਸਵੀਰ, ਜਸਵੀਰ ਸੀ ਨਾ ਬਾਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ।
ਗੁਰਪ੍ਰੀਤ ਬਾਈ, ਬਾਈ ਗੁਰਪ੍ਰੀਤ। ਇੱਧਰ ਬਾਈ ਲਾਲ ਲਾਲ ਬਾਈ ਸਨਮੈਕਾ ਵੱਢੀ ਜਾਂਦੇ ਆ। ਤੇ ਆ ਹੈਗਾ ਬਾਈ ਇਹਨੂੰ ਗ੍ਰਾਈਂਡਰ ਨਾ, ਗ੍ਰਾਈਂਡਰ ਹਨਾ।
ਗ੍ਰਾਈਂਡਰ। ਹਾਂ।
ਹਾਂ, ਤੇ ਇਹ ਗ੍ਰਾਈਂਡਰ ਦੀ ਬਈ ਇੱਕ ਗੱਲ ਹੋਰ ਆ, ਆਮ ਆਪਣੇ ਘਰਾਂ 'ਚ ਸੰਦ ਸਲੇੜਾ ਪਿਆ ਹੁੰਦਾ, ਆਪਾਂ ਰੱਖਦੇ ਹੀ ਆ ਕੋਈ ਨਾ ਕੋਈ, ਤੇ ਇਹਦੇ ਨਾਲ ਆਪਾਂ ਨੂੰ ਪੰਗੇ ਨਹੀਂ ਲੈਣੇ ਚਾਹੀਦੇ ਇਹ ਗ੍ਰਾਈਂਡਰ ਨਾਲ। ਪਿੱਛੇ ਜੇ ਮੇਰਾ ਇੱਕ ਦੋਸਤ ਸੀ ਬਾਈ,
ਹੂੰ।
ਉਹਨੇ ਬਾਈ ਘਰੇ ਆਖਿਆ ਵੀ ਚੱਲ ਮਾੜਾ ਮੋਟਾ ਕੰਮ ਕਰ ਲੈ।
ਮਾੜਾ ਮੋਟਾ ਕੰਮ ਸੀ, ਚੱਲ ਮੈਂ ਘਰੇ ਕਰਨਾ, ਤੇ ਬਾਈ ਕੁਦਰਤੀ ਇਹ ਗ੍ਰਾਈਂਡਰ ਗਲਤ ਚੱਲ ਗਿਆ ਤੇ ਬਾਈ ਦੀ ਲੱਤ ਵੱਢੀ ਗਈ, ਤੇ ਮਤਲਬ ਥੋੜ੍ਹਾ ਜਿਹਾ ਫਰਕ ਰਹਿ ਗਿਆ ਲੱਤ ਵੱਢਣ 'ਚ, ਨਹੀਂ ਤਾਂ ਵੱਢੀ ਜਾਣੀ ਸੀ। ਉਹਦੇ 'ਤੇ ਘੱਟੋ ਘੱਟ ਇੱਕੀ ਬਾਈ ਟਾਂਕੇ ਲੱਗੇ ਆ। ਸੋ ਇਹੋ ਜਿਹਾ ਰਿਸਕ ਆਪਾਂ ਨਾ ਲਿਆ ਕਰੀਏ। ਮਾੜੀ ਜਿਹੀ ਗੱਲ ਪਿੱਛੇ ਆਹੀ ਹੁੰਦਾ ਬਾਈ ਬਲੇਡ ਦਾ।
ਹਾਂਜੀ ਹਾਂਜੀ।
ਹਾਂ,
ਪੰਦਰਾਂ ਹਜ਼ਾਰ ਆਰ ਪੀ ਐਮ ਹੁੰਦਾ ਜੀ। ਸਕਿਲਡ ਬੰਦਾ ਹੀ ਚਲਾ ਸਕਦਾ ਇਹ।
ਪੰਦਰਾਂ ਹਜ਼ਾਰ। ਹਾਂ, ਸਕਿਲਡ ਬੰਦਾ ਚਲਾ ਸਕਦਾ ਨਾ, ਆਮ ਬੰਦੇ ਨੂੰ ਪੰਗਾ ਨਹੀਂ ਲੈਣਾ ਚਾਹੀਦਾ ਨਾਲ ਕਦੇ ਵੀ ਨਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਤੇ ਹੁਣ ਆਪਾਂ ਚੱਲਦੇ ਹਾਂ ਬਾਈ ਅੰਦਰ, ਦਿਖਾਉਣਾ ਤੁਹਾਨੂੰ ਅੰਦਰ ਦਾ ਮਾਹੌਲ। ਸਾਰਾ ਕੰਮ ਆ ਜਿਹੜਾ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਤੇ ਇੱਧਰ ਲੱਗਿਆ ਬਾਈ ਬੈੱਡ ਦੀ ਢੋਅ ਬਣਾਈ ਜਾਂਦੇ ਆ। ਇਹ ਛੋਟੀਆਂ ਛੋਟੀਆਂ ਗੱਦੀਆਂ ਜਿਹੜੀਆਂ ਇਹਨਾਂ ਨੇ ਤਿਆਰ ਕੀਤੀਆਂ, ਆਹ ਦੇਖੋ। ਤੇ ਇਹ ਸਾਰੀਆਂ ਗੱਡੀਆਂ ਗੱਦੀਆਂ ਤਿਆਰ ਕੀਤੀਆਂ ਹੋਈਆਂ ਨੇ, ਬਾਈ ਨੇ ਆਪ ਹੱਥੀਂ ਤਿਆਰ ਕਰੀ ਜਾਂਦੇ ਆ। ਤੁਸੀਂ ਆਹ ਦੇਖੋ ਇੱਧਰ, ਇਹ ਬਾਈ ਤੁਹਾਨੂੰ ਮੈਂ ਦਿਖਾਉਣਾ, ਇਹ ਬੈੱਡ ਦੀ ਢੋਅ ਬਣ ਰਹੀ ਆ ਤੇ ਇਹਨਾਂ ਦੀ ਆ ਨੰਬਰਿੰਗ ਲੱਗੀ ਹੋਈ ਆ। ਆਹ ਦੇਖੋ, ਜਿਵੇਂ ਉੱਨੀ ਲੱਗਿਆ, ਇੱਧਰ ਛੇ ਨੰਬਰ ਲੱਗਿਆ। ਐਂ ਹਰੇਕ ਜਿਹੜੀ ਗੱਦੀ ਪਈ ਆ, ਹਰੇਕ ਦਾ ਨੰਬਰ ਲੱਗਿਆ ਹੋਇਆ। ਇਹ ਨੰਬਰਾਂ ਦੇ ਹਿਸਾਬ ਨਾਲ ਜਿਹੜੀ ਬੈੱਡ ਦੀ ਢੋਅ ਬਣੂਗੀ ਉਹਦੇ 'ਤੇ ਲੱਗਣਗੀਆਂ। ਹੈਂ ਬਾਈ, ਇਹ ਇਸ ਤਰ੍ਹਾਂ ਹੀ ਲੱਗਣਗੀਆਂ, ਇਹ
ਹਾਂਜੀ ਹਾਂਜੀ।
ਨੰਬਰਾਂ ਦੇ ਹਿਸਾਬ ਨਾਲ ਲੱਗਣਗੀਆਂ ਇਹ?
ਨੰਬਰ ਦੇ ਹਿਸਾਬ ਨਾਲ ਹੀ, ਜਿਵੇਂ ਆਹ ਲੱਗਿਆ ਇੱਕ ਨੰਬਰ ਤੋਂ ਐ
ਉੱਚੀ ਬੋਲੋ ਬਈ ਮਾੜਾ ਜਿਹਾ।
ਐ ਨੰਬਰ ਤੋਂ ਲੱਗਣਗੇ ਜੀ। ਆਹ ਤਿੰਨ ਨੰਬਰ ਹੋ ਗਿਆ ਜਿਵੇਂ ਜੀ,
ਅੱਛਾ ਬਾਈ,
ਇਸ ਤਰ੍ਹਾਂ ਨੰਬਰ ਤੋਂ ਬਸ।
ਨੰਬਰਾਂ,
ਆਹ ਇੱਕ ਹੋ ਗਿਆ, ਤਿੰਨ ਹੋ ਗਿਆ, ਐ ਬਸ
ਅੱਛਾ, ਸਾਰੇ ਨੰਬਰਾਂ ਦੇ ਹਿਸਾਬ ਨਾਲ ਲੱਗਣਗੀਆਂ ਹਨਾ।
ਉਸ ਹਿਸਾਬ ਨਾਲ ਹੈ ਜਿਵੇਂ ਜਿਵੇਂ।
ਠੀਕ ਹੈ, ਠੀਕ ਹੈ ਬਾਈ। ਕੀ ਨਾਮ ਬਾਈ ਤੁਹਾਡਾ?
ਬਲਵੀਰ ਸਿੰਘ ਹੈ ਜੀ।
ਬਲਵੀਰ ਸਿੰਘ। ਠੀਕ ਹੈ ਬਾਈ, ਬਹੁਤ ਵਧੀਆ ਕੰਮ ਕਰ ਰਹੇ ਹੋ। ਤੇ ਦਰਸ਼ਕਾਂ ਨੇ ਕਈ ਵਾਰ ਕੁਛ ਕਰਾਉਣਾ ਹੁੰਦਾ, ਕੋਈ ਕੰਮ ਧੰਦਾ, ਬਾਈ ਇਹਦਾ ਨੰਬਰ ਦੱਸ ਦਿਓ ਮਾੜਾ ਜਿਹਾ ਕੀ ਆ, ਜੇ ਕਿਸੇ ਨੇ ਆਉਣਾ ਤੁਹਾਡਾ ਨਾਮ ਲੈ ਕੇ ਤੇ ਕਿੱਥੇ ਮਿਲਣਾ ਤੁਹਾਨੂੰ ਬਾਈ?
ਨੰਬਰ ਹੈਗਾ ਜੀ ਮੇਰਾ ਅਠਾਨਵੇਂ ਸੱਤ ਸੌ ਅਠਾਹਠ ਬਹੱਤਰ ਇੱਕ ਸੌ ਇੱਕੀ।
ਠੀਕ ਹੈ, ਅਠਾਨਵੇਂ ਸੱਤ ਸੌ ਅਠਾਹਠ ਬਹੱਤਰ ਇੱਕ ਸੌ ਇੱਕੀ ਨੰਬਰ ਆ ਬਾਈ ਦਾ।
ਇੱਕ ਸੌ ਇੱਕੀ ਜੀ। ਹਾਂ ਸਿੰਘ ਹੈ ਜੀ, ਪੱਚੀ ਸਾਲ ਹੋ ਗਏ ਵੈਸੇ ਕੰਮ ਕਰਦੇ।
ਅੱਛਾ, ਬਾਈ ਕਹਿੰਦੇ ਮੈਨੂੰ ਪੱਚੀ ਸਾਲ ਹੋ ਗਏ ਕੰਮ ਕਰਦੇ ਨੂੰ।
ਹਾਂ ਜੀ।
ਬਲਵੀਰ ਸਿੰਘ ਬਾਈ ਦਾ ਨਾਮ ਆ, ਨੰਬਰ ਬਾਈ ਨੇ ਤੁਹਾਡੇ ਵਲੌਗ 'ਚ ਬੋਲਤਾ। ਤੇ ਜੇ ਕਿਸੇ ਮੇਰੇ ਵੀਰ ਨੇ ਕਦੇ ਕੋਈ ਕੰਮ ਕਰਾਉਣਾ ਤਾਂ ਬਾਈ ਦਾ ਨੰਬਰ ਇਹ 'ਚ ਹੈਗਾ, ਤੁਸੀਂ ਬਾਈ ਨੂੰ ਕਾਲ ਕਰ ਸਕਦੇ ਹੋ।
ਇੱਧਰ ਆ ਬਾਈ ਸੀ ਗੱਦੀਆਂ ਵਾਲਾ, ਇਹਨੇ ਗੱਦੀਆਂ ਬਣਾਈਆਂ ਸੀ ਹੁਣੇ ਜੇ, ਇਹ ਉਹਦਾ ਕੰਮ ਨਿਬੇੜ ਕੇ ਚਲਿਆ ਗਿਆ। ਤੇ ਇੱਧਰ ਆ ਸਾਰਾ ਸਮਾਨ ਖਿਲਰਿਆ ਹੋਇਆ ਸਾਰੇ ਘਰ 'ਚ, ਬੈਠਣ ਨੂੰ ਜਗ੍ਹਾ ਵੀ ਹੈ ਨਹੀਂ ਗੀ। ਮਾੜਾ ਮੋਟਾ ਅਸੀਂ ਬਸ ਇੱਥੇ ਡੰਗ ਜਿਹਾ ਸਾਰਦੇ ਆ, ਇੱਥੇ ਬੈਠਦੇ ਆ। ਠੀਕ ਹੈ। ਆਹ ਰੂਮ ਤਿਆਰ ਹੋ ਰਿਹਾ ਹਲੇ, ਤੇ ਬਾਈ ਲੱਗਿਆ ਪਿਆ ਉੱਧਰ, ਇੱਧਰ ਲੱਗਿਆ ਪਿਆ ਮਿਸਤਰੀ। ਇਹ ਸਾਰੇ ਪਾਲਿਸ਼ ਦਾ ਕੰਮ ਹੋ ਰਿਹਾ। ਇਹ ਬਾਈ ਪਾਲਿਸ਼ ਵਾਲਾ ਰਜੇਸ਼, ਕੀ ਹਾਲ ਹੈ ਰਜੇਸ਼? ਠੀਕ ਹੈ। ਠੀਕ ਹੈ। ਇਹ ਸਾਰਾ ਅਜੇ ਤਿਆਰ ਹੋ ਰਿਹਾ ਇੱਧਰ। ਇਹ ਹੈਗਾ ਕੰਪਿਊਟਰ ਟੇਬਲ, ਉੱਪਰ ਛੋਟੀ ਅਲਮੀਰਾ ਬਣਾ ਤੇ ਕੰਪਿਊਟਰ ਲਈ ਸ਼ੀਸ਼ੇ ਪੈਣਗੇ, ਤੇ ਆਹ ਥੱਲੇ ਆ ਕੰਪਿਊਟਰ ਟੇਬਲ। ਠੀਕ ਹੈ, ਇਹਦੇ ਦਰਾਜ ਵਗੈਰਾ ਕੱਢੇ ਹੋਏ ਆ, ਹਲੇ ਥੋੜਾ ਸੈੱਟ ਕਰਨ ਵਾਲਾ। ਇਹ ਹੈਗਾ ਐਲ ਈ ਡੀ ਪੈਨਲ। ਇੱਧਰ ਇਹ ਇੱਕ ਨਾਲ ਅਲਮੀਰਾ, ਇਹਦੇ ਨਾਲ ਇੱਕ ਹੋਰ ਅਲਮੀਰਾ ਹੈਗੀ ਆ। ਠੀਕ ਹੈ ਜੀ। ਇੱਧਰ ਅੱਗੇ ਤੇ ਜੇ ਆਪਾਂ ਇੱਧਰਲੇ ਪਾਸੇ ਨਿਗਾਹ ਮਾਰ ਕੇ, ਇਹ ਆ ਗਿਆ ਬੈੱਡ। ਬੈੱਡ ਦੀ ਢੋਹ ਹਲੇ ਬੈੱਡ ਤਿਆਰ ਹੋ ਰਿਹਾ। ਇਹ ਬੈੱਡ ਦਾ ਪਿਛਲਾ ਪਾਸਾ ਇਹ ਤਿਆਰ ਕਰੀ, ਇਹ ਸਾਰਾ ਪਾਲਿਸ਼ ਹੋਊਗਾ। ਇਸ ਤਰ੍ਹਾਂ ਲੱਗਣਗੀਆਂ ਬਾਈ ਸਾਰੀਆਂ।
ਹਾਂਜੀ ਹਾਂ।
ਅੱਛਾ,
ਇਹਦੇ ਸੰਨ ਚ ਬਾਈ ਨੂੰ ਪੁੱਛੋ।
ਪਾਣੀ
ਹਾਂ ਸਮਝ ਗਏ।
ਇੱਥੇ ਗੋਟਿੰਗ ਪੱਟੀ ਪਾ ਦੀ ਆਪਾਂ ਤੇ ਇੱਕ ਸੈਂਟਰ ਚ।
ਤੇ ਇੱਧਰ ਪਾਸੇ ਤੁਹਾਨੂੰ ਹੁਣ ਦਿਖਾਉਣਾ, ਹੁਣ ਆਪਾਂ ਚੱਲਦੇ ਹਾਂ ਡਰੈਸਿੰਗ ਰੂਮ ਦੇ ਵੱਲ। ਇਹ ਹੈਗਾ ਵੀ ਡਰੈਸਿੰਗ ਰੂਮ, ਇਹ ਤਿਆਰ ਹੋ ਰਿਹਾ ਸਾਰਾ।
ਹੌਲੀ ਨਹੀਂ ਥੱਲੇ ਲਾ ਦੇ ਯਾਰ, ਮੈਂ ਤਾਂ ਸਾਰਾ
ਇੱਧਰ ਇਹ ਹਜੇ ਤਿਆਰ ਹੋ ਰਿਹਾ, ਬਸ ਬੇਸ ਜਿਹਾ ਤਿਆਰ ਕੀਤਾ ਇਹਨਾਂ ਨੇ ਹਜੇ।
ਹਾਂ ਉੱਥੇ ਇਕੱਠਾ ਕਰ ਲੈ ਕਰ ਇੱਥੇ ਦੀ ਮਾਰ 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 ਧਰ ਕੇ ਲਾ ਦੇ ਥੱਲੇ ਛੱਡ ਦੇ।
ਤੇ ਇਹ ਤੋਂ ਬਾਅਦ ਹਲੇ ਇੰਨਾ ਕੰਮ ਹੋਇਆ, ਬਾਕੀ ਕੰਮ ਜਿੰਨਾ ਜਿੰਨਾ ਹੋਊਗਾ ਉਵੇਂ ਮੈਂ ਤੁਹਾਨੂੰ ਅਸੀਂ ਦਿਖਾਈ ਜਾਵਾਂਗੇ।
ਆ ਲੱਖਾਂ ਭਾਟੀਆਂ ਸਾਰੀਆਂ ਇਹਨੂੰ ਇਕੱਠਾ ਕਰਕੇ ਨਾ ਇੱਥੇ ਲਾ ਕੇ ਬੋਲ ਕੇ ਥੱਲੇ ਇੱਕ ਪਾਸੇ ਛੱਡ ਦੇ ਖੂੰਜੇ ਚ, ਇਹਨੂੰ ਇਕੱਠਾ ਕਰ ਲੈ।
ਸਰ ਮਿੱਟੀ ਵਾਲੀ ਠਾਈ ਜਾਂਦਾ ਹਨਾ। ਐਂ ਕਰ, ਇੱਥੇ ਤੈਨੂੰ ਉਹ ਲਿਆ ਦਿਆਂ, ਕੁਛ ਲਿਆ ਦਿਆਂ ਉਹ ਵਿੱਚ ਵਿੱਚ ਪਾਉਣ ਨੂੰ ਕਿ ਨਹੀਂ ਲੋਟ ਨਹੀਂ ਹੋਣਾ ਕੰਮ ਐ।
ਆਹ ਫਾਰੂ ਮਾਰੀ ਇਕੱਠਾ ਕਰ ਲਾ, ਫਾਰੂ ਕਰ ਐ ਪਾ ਦੇ, ਤੂੰ ਪਾ ਦਿਆ ਕਰ ਐ ਤਾਂ ਸਾਰੇ ਦਾ ਸਾਰਾ
ਹਾਂ ਆ ਇਹ ਚ ਪਾ ਦੀ ਸੀ ਕਿ ਡਸਟਬਿਨ ਪਿਆ ਉਹ ਚ ਪਾ ਦੀ ਚੰਗਾ। ਹੋਰ ਐ ਤਾਂ ਪੰਦਰਾਂ ਸਾਰਾ ਉਹ ਕਰ ਦੇਗਾ ਤੂੰ।
ਉਹਨਾਂ ਨੂੰ ਆਖਿਆ।
ਪੱਖਾ ਬੰਦ ਕਰਦਾ ਕਿ ਰਹਿਣ ਦਿਆਂ? ਹੈਂ, ਨਹੀਂ ਲੋੜ ਹੈਗੀ, ਚੱਲ ਠੀਕ ਹੈ।
ਮੈਂ ਕੱਲੇ ਕੱਲੇ ਤੋਂ
ਜਸਮਨੇ ਕੀ ਬਣਾਈ ਜਾਂਦਾ ਯਾਰ?
ਇਹ ਕਾਰ।
ਹੈਂ?
ਕਾਰ।
ਕਾਰ ਕਿੱਥੇ ਕਿੱਥੇ ਆ ਕਾਰ? ਕਿਹੋ ਜਿਹੀ ਕਾਰ ਬਣਾਉਣੇ ਨੂੰ? ਖੋਲ ਕੇ ਦਿਖਾਈ ਮਾੜੇ ਮੈਨੂੰ।
ਇਹ ਤਾਂ ਬਣੇ ਆ ਕਰਨੇ ਆ ਪੂਰੇ ਸੈੱਟ।
ਪੂਰਾ ਆਹ ਪੂਰਾ ਐਂ ਸੈੱਟ ਕਰਨਾ ਪੂਰਾ।
ਉੱਚੀ ਬੋਲ ਪੈਣਾ ਯਾਰ, ਸਾਨੂੰ ਤਾਂ ਸੁਣਦੇ ਨਹੀਂ, ਕੀ ਬੋਲੀ ਜਾਂਦਾ ਤੂੰ। ਇਹੋ ਜਿਹੀ ਕਾਰ ਬਣਾਉਣੀ ਆ?
ਹੂੰ।
ਹੂੰ।
ਇਹੋ ਜੀ।
ਸਿੱਧੇ ਕਰਕੇ, ਅੱਛਾ, ਇਹਨਾਂ ਨਾਲ ਬਣੂ ਆ ਸਾਰਾ ਸਪੇਅਰ ਪਾਰਟਸ ਇਹਦੇ।
ਹੂੰ।
ਅੱਛਾ, ਬਣਾ ਦੇਗਾ? ਹੂੰ, ਬਣਾ ਦੇਗਾ ਸਾਰੀ ਕਾਰ?
ਦੇਖਦਾ। ਦੇਖਦਾ।
ਚਲ ਬਣਾ ਕੇ ਫਿਰ ਮੈਨੂੰ ਦਿਖਾਈ ਚੰਗਾ।
ਠੀਕ ਹੈ।
ਠੀਕ ਹੈ। ਆ ਟਰੈਕ ਬਣੂਗਾ ਇਹਦਾ?
ਨਹੀਂ।
ਇਹ ਸਾਰਾ ਪਾਰਟਸ ਪਏ ਨੇ ਹੈ। ਚੱਲ ਬਣਾ ਕੇ ਦਿਖਾਈ ਫਿਰ ਚੰਗਾ ਮੈਨੂੰ।
ਹੂੰ।
ਠੀਕ ਹੈ।